ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਟਾਰੀ ਦੇ ਢਾਣੀਆਂ ਦੇ ਵਿੱਚੋਂ ਕਵਰ ਕਰ ਰਹੇ ਆ ਦੋਸਤੋ। ਕਵਰ ਵਾਲੇ ਰਾਹ ਦੇ ਉੱਤੇ ਦੋਸਤੋ ਬਾਈ ਦਾ ਜਿਹੜਾ ਘਰ ਹੈਗਾ ਢਾਣੀ ਦੇ ਵਿੱਚ। ਤੇ ਅੱਜ ਦੋਸਤੋ ਬਾਈ ਕੋਲੇ ਦੋ ਨਗ ਆ, ਘਰ ਦੇ ਹੀ ਆ ਦੋਸਤੋ, ਖੇਤੀਬਾੜੀ ਦਾ ਕੰਮ ਆ। ਤੇ ਇੱਕ ਜਰਸੀ ਆ ਦੋਸਤੋ, ਇੱਕ ਬਾਈ ਕੋਲੇ ਐਚ ਐਫ ਆ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸੀ ਵੀਰ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਬਾਈ ਗੁਰਪ੍ਰੀਤ, ਇੱਕ ਵਾਰੀ ਨੰਬਰ ਵੀ ਬੋਲ ਦੀ।
ਅਠਾਨਵੇਂ ਸੱਤ ਸੌ ਇਕਾਹਠ ਜੀ ਚੁਹੱਤਰ ਇੱਕ ਸੌ ਛੱਬੀ।
ਦੁਬਾਰੇ ਫੇਰ ਬੋਲਦੀ ਬਾਈ।
ਅਠਾਨਵੇਂ ਸੱਤ ਸੌ ਇਕਾਹਠ ਚੁਹੱਤਰ ਇੱਕ ਸੌ ਛੱਬੀ।
ਠੀਕ ਆ ਬਾਈ, ਆਪਣੇ ਘਰ ਦੀ ਹੈ ਪਸ਼ੂ?
ਹਾਂਜੀ, ਘਰ ਦੀ ਵੈੜ ਹੈ।
ਠੀਕ ਆ। ਤੇ ਬਾਈ ਇਹਦੀ ਜਰਸੀ ਦੀ ਗੱਲ ਕਰ ਲਈਏ ਤਾਂ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਹਜੇ ਵੀਹਾਂ ਕੁ ਦਿਨਾਂ ਦੀ ਕੱਚੀ ਹੈ ਜੀ।
ਵੀਹ ਦਿਨਾਂ ਦੀ ਕੱਚੀ ਹੈ।
ਹਾਂਜੀ।
ਠੀਕ ਆ ਬਾਈ, ਪਹਿਲੇ ਸੂਏ ਆਪਣੇ ਕੋਲੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਇਹਨੇ ਸਤਾਰਾਂ ਅਠਾਰਾਂ ਇੰਚ ਦੁੱਧ ਪਾਇਆ ਜੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ।
ਠੀਕ ਆ। ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ ਬਾਈ?
ਹੈਗਾ ਜੀ।
ਠੀਕ ਆ। ਕਿਹੜਾ ਅੱਗੇ ਲੱਗਿਆ?
ਇਹ ਜਰਸੀ ਇੱਕ ਸੌ ਇੱਕੀ ਜ਼ੀਰੋ ਪੈਂਤੀ ਹੈ ਜੀ।
ਇੱਕੀ ਜ਼ੀਰੋ ਪੈਂਤੀ ਦਾ ਲੱਗਿਆ ਹੋਇਆ ਜਰਸੀ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਆਪ ਦਾ ਤਾਂ ਇਹਦਾ ਨਹੀਂ ਹੋਣਾ ਆਪਣੇ ਕੋਲੇ?
ਨਹੀਂ, ਆਪਣਾ ਹੈ ਨਹੀਂ, ਇਹਦੀ ਮਾਂ ਆਪਣੇ ਕੋਲ ਹੈਗੀ ਆ ਜੀ, ਆਪਾਂ ਗੱਭਣ ਲਈ ਸੀ।
ਠੀਕ ਆ। ਮਾਂ ਹੈਗੀ ਆ, ਬੁੱਲ ਦਾ ਨਹੀਂ ਪਤਾ ਕਿਹੜੀ ਬੁੱਲ ਦੀ ਹੈ।
ਹਾਂਜੀ, ਆਪਾਂ ਗੱਭਣ ਲਈ ਸੀ ਉਹ ਤੇ ਉਹ।
ਠੀਕ ਆ। ਲਓ ਬਈ, ਆਹ ਸਾਹਮਣੇ ਖੜੀ ਆ, ਇਹਦੀ ਬੱਚੀ ਹੈਗੀ ਆ, ਦੂਜੇ ਸੂਏ ਸੂਣੀ ਆ। ਵੇਖ ਸਕਦੇ ਆ, ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਜੇ ਕਹਿ ਦਈਏ ਵੱਡੇ ਕੱਦ ਕਾਠ ਵਾਲੀ, ਬਾਹਲਾ ਵੱਡਾ ਕੱਦ ਕਾਠ ਨਹੀਂ। ਵੇਖ ਸਕਦੇ ਆ, ਸੋਹਣਾ ਦੋਸਤੋ ਥਣ ਹਵਾਨਾ ਤਿਆਰ ਕਰਦੀ ਹੁੰਦੀ ਹੈ। ਵੀਹਾਂ ਦਿਨਾਂ ਦੀ ਕੱਚੀ ਆ। ਵੇਖ ਸਕਦੇ ਆ, ਗੈਸ ਹੈ ਸੋਹਣਾ ਦੋਸਤੋ। ਤੇ ਬਾਕੀ ਦੋਸਤੋ ਵੀਹਾਂ ਦਿਨਾਂ ਤਾਈਂ ਹਵਾਨਾ ਨੇ ਬਣਾਉਣਾ, ਉਸ ਢੰਗ ਨਾਲ ਦੀ ਜੱਜਮੈਂਟ ਲਾਇਓ ਜੀ। ਵੇਖ ਸਕਦੇ ਆ, ਫਿਕਸ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜਛਾ ਨਹੀਂ। ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ ਚੰਗੀ ਆ। ਬਾਕੀ ਦੋਸਤੋ ਦਾਗ ਹੈਗੇ ਆ ਬਾਈਆਂ ਦਾ, ਜਦੋਂ ਲੰਪੀ ਸਕਿਨ ਆਈ ਸੀ ਨਾ ਉਦੋਂ ਛੋਟੀ ਉਮਰ ਸੀ, ਉਦੋਂ ਦੇ ਦਾਗ ਇਹਦੇ ਹੈਗੇ ਆ, ਜ਼ਖਮ ਕੋਈ ਹੈ ਨਹੀਂਗਾ। ਤਸੱਲੀ ਤੁਸੀਂ ਕਰ ਲੈਣੀ ਆ ਕੇ ਇੱਥੇ। ਲੈ ਵੀ ਖੋਲ ਨਹੀਂ, ਤੋੜ ਕੇ ਵਿਖਾ ਦਈਏ। ਲਓ ਵੀ ਤੋੜ ਕੇ ਵਿਖਾਉਣੇ ਆ। ਬਹੁਤ ਸੋਹਣਾ ਹਵਾਨਾ ਦੋਸਤੋ ਫਿਕਸ ਤਿਆਰ ਕਰਦੀ ਆਉਂਦੀ ਆ। ਬਾਕੀ ਦੋਸਤੋ ਵੀਹਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਜੱਜਮੈਂਟ ਲਾਇਓ ਜੀ। ਕਈ ਵਾਰੀ ਦੋਸਤੋ ਪਸ਼ੂ ਕੈਮਰੇ ਤੋਂ ਵੇਖ ਕੇ ਘਬਰਾ ਜਾਂਦਾ, ਇਸੇ ਕਰਕੇ ਦੋਸਤੋ ਕਾਹਲ ਨਾ ਤੁਰੀ ਆ, ਵੈਸੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਰੇਟ ਆਪਾਂ ਇਹ ਤੋਂ ਬਾਈ ਤੋਂ ਪੁੱਛ ਲੈਂਦੇ ਇਹਦਾ। ਬਾਈ ਇਹਦਾ ਕੀ ਰੇਟ ਆ?
ਇਹਦੀ ਡਿਮਾਂਡ ਪੈਂਹਠ ਹਜ਼ਾਰ ਹੈ ਜੀ।
ਇਹਦਾ ਪੈਂਹਠ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ।
ਕਰ ਦਾਂਗੇ ਜੀ ਥੋੜ੍ਹਾ ਬਹੁਤਾ।
ਠੀਕ ਆ। ਲਓ ਬਈ ਜਰਸੀ ਦਾ ਰੇਟ ਪੈਂਹਠ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਇੱਕ ਐਚ ਐਫ ਆ, ਤੋਕੜ ਆ, ਸੀਮਨ ਇਹਦੇ ਲੱਗਿਆ, ਇਹਦੀ ਜਾਣਕਾਰੀ ਲੈਂਦੇ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ।
ਵੇਖ ਸਕਦੇ ਆ ਬਾਈ, ਇਹ ਅੱਗੇ ਹੁਣ ਦੂਜਾ ਸੂਆ ਸੂਣੀ ਆ।
ਇਹ ਦੂਜਾ ਸੂਆ ਸੂਣੀ ਹੈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਛੇ ਕੁ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋ ਗਏ।
ਹਾਂਜੀ।
ਠੀਕ ਆ। ਹੁਣ ਸੀਮਨ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸੀਮਨ ਲੱਗੇ ਨੂੰ ਮਹੀਨੇ ਤੋਂ ਚਾਰ ਪੰਜ ਦਿਨ ਉੱਪਰ ਹੋ ਗਏ ਜੀ। ਛੱਬੀ ਦਸੰਬਰ ਦਾ ਸੀਮਨ ਲੱਗਾ ਹੋਇਆ।
ਮਹੀਨੇ ਤੋਂ ਉੱਚ ਮਹੀਨੇ ਤੋਂ ਚਾਰ ਪੰਜ ਦਿਨ ਉੱਚੇ ਹੋ ਗਏ, ਉੱਤੇ ਹੋ ਗਏ।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢਿਆ ਬਾਈ ਆਪਾਂ ਸੱਜਰ ਦਾ?
ਇਹਨੇ ਤੇਈ ਚੌਵੀ ਲੀਟਰ ਦੁੱਧ ਪਾਇਆ ਜੀ।
ਤੇਈ ਚੌਵੀ ਲੀਟਰ ਪਹਿਲੇ ਸੂਏ।
ਹਾਂਜੀ।
ਠੀਕ ਆ। ਅੱਗੇ ਹੁਣ ਬਾਈ ਸੀਮਨ ਦਾ ਰਿਕਾਰਡ ਹੈ, ਕਿਹੜਾ ਸੀਮਨ ਲੱਗਿਆ?
ਹਾਂਜੀ, ਇਹ ਹੰਟਰ ਬੁੱਲ ਤੋਂ ਹੀਗਾ।
ਹੰਟਰ ਬੁੱਲ ਦੀ ਅੱਗੇ ਇਹ ਆਈ ਹੋਈ ਹੈ।
ਹਾਂਜੀ।
ਲਓ ਬਈ, ਪੂਰੇ ਵੱਡੇ ਕੱਦ ਕਾਠ ਵਾਲੀ ਹੈ। ਤੇ ਹੁਣ ਬਾਈ ਦੁੱਧ ਕਿੰਨਾ ਇਸ ਵਕਤ?
ਇਸ ਟਾਈਮ ਬਾਰਾਂ ਲੀਟਰ ਦੁੱਧ ਹੈ ਜੀ।
ਇਸ ਵਕਤ ਬਾਰਾਂ ਲੀਟਰ ਦੁੱਧ ਜਿਹੜਾ ਤਿਆਰ ਆ। ਲਓ ਬਈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਬਾਰਾਂ ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਅੱਗੇ ਦੋਸਤੋ ਬਹੁਤ ਚੰਗਾ ਹੰਟਰ ਬੁੱਲ ਦਾ ਸੀਮਨ ਲੱਗਿਆ ਹੋਇਆ, ਪੂਰੇ ਵੱਡੇ ਕੱਦ ਕਾਠ 'ਚ ਆ, ਹਵਾਨਾ ਸੋਹਣਾ ਦੋਸਤੋ, ਫੈਕਸ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਦੇਖ ਸਕਦੇ ਹੋ ਖੁੱਚਾ ਤੋਂ ਉੱਪਰ ਹਵਾਨਾ। ਤੇ ਦੋਸਤੋ ਤਕਰੀਬਨ ਸਾਢੇ ਚਾਰ ਦੇ ਲਗਭਗ ਟਾਈਮ ਹੈਗਾ। ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ, ਚੰਗੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ, ਕਿਉਂਕਿ ਤੋਕੜ ਹੈਗੀ ਹੈ ਦੋਸਤੋ। ਬਾਰਾਂ ਲੀਟਰ ਇਸ ਵਕਤ ਦੁੱਧ ਤਿਆਰ ਆ, ਵੇਖ ਸਕਦੇ ਆ ਫੇਸ ਬਿਊਟੀ, ਤੋੜ ਕੇ ਵਿਖਾ ਦਿੰਦੇ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਦੋਸਤੋ, ਫੈਕਸ ਹਵਾਨਾ, ਪੂਰਾ ਵੱਡਾ ਕੱਦ ਆ ਦੋਸਤੋ, ਕੋਈ ਛੋਟੀ ਨਹੀਂ ਕਹਿ ਸਕਦੇ। ਹਾਂਜੀ ਬਾਈ, ਚਵਾਈ ਦੀ ਸਾਫ ਸੁਥਰੀ ਆ?
ਬਿਲਕੁਲ ਜੀ, ਹਾਂਜੀ, ਠੰਡੀ ਹੈ ਚਵਾਈ ਦੀ।
ਠੀਕ ਹੈ, ਠੀਕ ਹੈ। ਰੇਟ ਕੀ ਕਰਾਂਗੇ ਵੀਰੇ ਇਹਦਾ?
ਸੱਠ ਹਜ਼ਾਰ ਜੀ।
ਇਹਦਾ ਰੇਟ ਸੱਠ ਹਜ਼ਾਰ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਪੰਤਾਲੀ ਛਿਆਲੀ ਦਿਨ ਹੋ ਗਏ ਨਾ ਬਾਈ ਸੀਮਨ ਲੱਗੇ ਨੂੰ? ਠੀਕ, ਪੈਂਤੀ ਦਿਨ, ਪੈਂਤੀ ਦਿਨ ਹੋ ਗਏ ਦੋਸਤੋ ਸੀਮਨ ਲੱਗੇ ਨੂੰ।
ਹਾਂਜੀ, ਪੈਂਤੀ ਕੁ ਦਿਨ ਹੋਏ ਜੀ ਪੰਤਾਲੀ। ਹਾਂ।
ਤੇ ਰੇਟ ਜਿਹੜਾ ਦੋਸਤੋ ਸੱਠ ਹਜ਼ਾਰ। ਦੋਸਤੋ ਪਹਿਲੇ ਸੂਏ ਸੱਜਰ ਨੇ ਚੌਵੀ ਲੀਟਰ ਦੁੱਧ ਕੱਢਿਆ ਬਾਈ ਨੇ ਦੱਸਣ ਮੁਤਾਬਕ, ਤੇ ਇਸ ਵਕਤ ਦੋਸਤੋ ਬਾਰਾਂ ਲੀਟਰ ਦੁੱਧ ਤਿਆਰ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।